ਸਰ, ਇੱਕ ਮਿੰਟ, ਵੇਟ ਵੇਟ।
ਕਿ ਮੋਗਾ ਦੇ ਡੀਸੀ ਸਾਹਿਬ ਵੱਲੋਂ, ਐਸਡੀਐਮ ਸਾਹਿਬ ਵੱਲੋਂ ਔਰ ਐਮਐਲਏ ਸਾਹਿਬ ਵੱਲੋਂ ਜਿਹੜਾ ਹੈਗਾ ਅ, ਸ਼ਗਨ ਦੀ ਰਸਮ ਵੀ ਜਿਹੜੀ ਹੈਗੀ ਇੱਥੇ ਨਾਲ ਦੀ ਨਾਲ ਜਿਹੜੀ ਹੈਗੀ ਆ ਅਦਾ ਕੀਤੀ ਜਾ ਰਹੀ ਹੈਗੀ ਆ ਔਰ ਐਸਡੀਐਮ ਸਾਹਿਬ ਵੱਲੋਂ ਵੀ ਜਿਹੜਾ ਹੈਗਾ ਸ਼ਗਨ ਦਿੱਤਾ ਜਾ ਰਿਹਾ, ਡੀ ਸਾਹਿਬ ਵੱਲੋਂ ਵੀ ਦਿੱਤਾ ਜਾ ਰਿਹਾ, ਐਮਐਲਏ ਸਾਹਿਬ ਵੱਲੋਂ ਵੀ ਦਿੱਤਾ ਜਾ ਰਿਹਾ।
ਠੀਕ ਕਰੋ। ਥੱਲੇ ਮਾੜਾ। ਕੋਈ ਨਹੀਂ, ਕੋਈ ਨਹੀਂ। ਸਰ, ਵੇਟ ਕਰ।
ਗੱਲ ਵੀ ਕਰਾਂਗੇ ਡੀ ਸਾਹਿਬ ਦੇ ਨਾਲ ਕਿਉਂਕਿ ਚਾਰ ਚਾਰ ਘੰਟਿਆਂ ਦਾ ਫੰਕਸ਼ਨ ਔਰ ਚਾਰਾਂ ਘੰਟਿਆਂ ਦੇ ਵਿੱਚ ਜਿਹੜਾ ਹੈਗਾ ਦੋ ਘੰਟਿਆਂ ਦੇ ਵਿੱਚ ਹੀ ਜਿਹੜੀ ਹੈਗੀ ਹੈ ਅ, ਵਿਆਹ ਦੀ ਰਜਿਸਟ੍ਰੇਸ਼ਨ ਵੀ ਹੋ ਗਈ ਹੈ।
ਹਾਂਜੀ ਸਰ, ਇੱਕ ਮਿੰਟ ਪਲੀਜ਼। ਹਾਂਜੀ, ਤੁਸੀਂ ਵੀ ਸਰ ਇਧਰਲੀ ਸਾਈਡ ਘੁੰਮ ਜਾਓ ਪਲੀਜ਼। ਹਾਂਜੀ ਮੈਮ, ਦੇਖਿਓ ਪਲੀਜ਼ ਸਾਹਮਣੇ।
ਸਰ, ਅ, ਬੜੀ ਖੁਸ਼ੀ ਦੇ ਮੌਕੇ ਹੈ ਜੀ ਅੱਜ।
ਇਹ ਤਾਂ ਪੱਤਰਕਾਰੀ ਵੀ ਬੁਲਾਉਣੀ ਚਾਹੀਦੀ। Okay ma'am, thank you. Bite ਲੈ ਲਓ ਬਜੋ, ਇਹ ਤੁਹਾਡਾ ਕੰਮ ਹੈ।
ਉਹ ਤਾਂ ਹੀ ਕਰਾਂਗੇ।